ਸ਼ਬਦ ਬਖਸ਼ਿਸ਼ ਕੀਤਾ, ਆਪ ਜੀ ਨੂੰ ਸ਼ਬਦ ਸਰਵਣ ਕੀਤਾ ਹੈ। ਸੋਰਠ ਰਾਗ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਨੇ, ਮੁਖ ਪਾਵੈ ਹਰ ਜੀਉ, ਇਹ ਤੇਰੀ ਵਡਿਆਈ, ਭਗਤਾਂ ਦੀ ਸਦਾ ਰੱਖ ਤੂੰ ਹਰ ਜੀਉ, ਭਗਤ ਤੇਰੀ ਸ਼ਰਨ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਵਡਿਆਈ ਇਹ ਹੈ ਕਿ ਜੁਗਾਂ ਜੁਗੰਤਰਾਂ ਤੋਂ ਭਗਤਾਂ ਦੀ ਪੈਜ ਰੱਖਦਾ ਹੈ, ਭਗਤਾਂ ਦੀ ਪੈਜ ਰੱਖਣੀ ਇਹ ਤੇਰਾ ਮੁੱਢ ਕਦੀਮੀ ਸੁਭਾਅ ਹੈ, ਕਿਉਂਕਿ ਭਗਤ ਤੇਰੀ ਸ਼ਰਨ ਵਿੱਚ ਹੈ। ਤੇ ਸਤਿਗੁਰ ਪਾਤਸ਼ਾਹ ਜੀ ਦਾ, ਪ੍ਰਮਾਤਮਾ ਦਾ ਸੁਭਾਅ ਹੀ ਇਹ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸੁਆਮੀ ਦਾ, ਪਿਆਰੇ ਦਾ, ਮਾਲਕ ਦਾ ਬਿਰਦ ਹੀ ਹੈ ਕਿ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹਦੀ ਪੈਜ ਰੱਖਦਾ, ਉਹਦੀ ਰੱਖਿਆ ਕਰਦਾ ਹੈ। ਇਹ ਉਹਦਾ ਮੁੱਢ ਕਦੀਮੀ ਸੁਭਾਅ ਹੈ। ਸ਼ਰਨ ਤੋਂ ਭਾਵ ਹੈ ਉਹਦੇ ਹੁਕਮ ਵਿੱਚ ਚੱਲਣਾ, ਉਹਦੀ ਰਜ਼ਾ ਵਿੱਚ ਚੱਲਣਾ, ਉਹਨੂੰ ਭੇਟਾ ਹੋ ਜਾਣਾ। ਜਿਵੇਂ ਇੱਕ ਛੋਟਾ ਬੱਚਾ ਹੁੰਦਾ ਨਾ, ਮਾਂ ਦੀ ਸ਼ਰਨ ਵਿੱਚ ਹੁੰਦਾ ਹੈ ਤੇ ਮਾਂ ਉਹਦਾ ਕਿੰਨਾ ਖਿਆਲ ਰੱਖਦੀ ਆ। ਮਾਂ ਭਾਵੇਂ ਘਰ ਦੇ ਕਿੰਨੇ ਵੀ ਜ਼ਰੂਰੀ ਕੰਮ ਵਿੱਚ ਰੁੱਝੀ ਹੋਵੇ, ਹੱਥਾਂ ਨਾਲ ਤੇ ਘਰ ਦਾ ਕੰਮ ਕਰਦੀ ਆ, ਪਰ ਜਿਹੜਾ ਉਹਦਾ ਸੁਰਤ ਆ ਨਾ, ਜਿਹੜਾ ਉਹਦਾ ਧਿਆਨ ਆ, ਉਹ ਆਪਣੇ ਬੱਚੇ ਵਿੱਚ ਹੁੰਦਾ ਹੈ ਵੀ ਬੱਚਾ ਜਰਾ ਕਿ ਰੋਇਆ ਨਹੀਂ, ਮਾਂ ਨੇ ਘਰ ਦਾ ਕੰਮ ਛੱਡਿਆ, ਦੌੜ ਕੇ ਬੱਚੇ ਨੂੰ ਜਾ ਕੇ ਆਪਣੀ ਗੋਦੀ 'ਚ ਲੈ ਲੈਂਦੀ ਹੈ, ਪਿਆਰ ਕਰਦੀ ਹੈ। ਕਿਉਂਕਿ ਛੋਟਾ ਬੱਚਾ ਉਹ ਮਾਂ ਦੀ ਸ਼ਰਨ ਵਿੱਚ ਉਹ ਆਪਣੀ ਕਿਰਿਆ ਆਪ ਨਹੀਂ ਕਰ ਸਕਦਾ। ਇਸੇ ਤਰ੍ਹਾਂ ਜਿਹੜੇ ਭਗਤ ਨੇ ਉਹ ਪ੍ਰਮਾਤਮਾ ਨੂੰ ਬਿਲਕੁਲ ਸਮਰਪਣ ਹੁੰਦੇ ਨੇ। ਭਗਤ ਕਹਿੰਦੇ ਨੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਭਗਤਾਂ ਨੂੰ ਕੇਵਲ ਤੇ ਕੇਵਲ ਪਰਮਾਤਮਾ ਦਾ ਆਸਰਾ ਹੈ। ਅੱਜ 6 ਪੋਹ ਦਾ ਦਿਨ ਹੈ, ਕਿਉਂਕਿ ਜਿਹੜਾ ਪੋਹ ਦਾ ਮਹੀਨਾ ਹੈ ਨਾ, ਇਹਦੇ 'ਚ ਬਹੁਤ ਵੱਡੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਨੇ। ਪਿਛਲੇ ਦਿਨੀ ਆਪ ਜੀ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ, ਸ਼ਹੀਦੀ ਪੁਰਬ ਮਨਾਇਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਦੀ ਧਰਤੀ ਤੇ ਜਾ ਕੇ ਡੁੱਬਦੀ ਹੋਈ ਹਿੰਦ ਦੀ ਬੇੜੀ ਨੂੰ ਆਪਣੇ ਇਸ ਸਰੀਰ ਦਾ ਬਲੀਦਾਨ ਦੇ ਕੇ, ਆਪਣੀ ਸ਼ਹਾਦਤ ਦੇ ਕੇ, ਉਹਨੂੰ ਆਸਰਾ ਦੇ ਕੇ ਹਿੰਦ ਧਰਮ ਦੇ ਡੁੱਬਦੇ ਹੋਏ ਇਸ ਨਈਆ ਨੂੰ ਪਾਰ ਲਗਾਇਆ। ਬੁਝਦੇ ਹੋਏ ਦੀਵੇ ਅੰਦਰ ਆਪਣੇ ਲਹੂ ਦਾ ਤੇਲ ਪਾ ਕੇ, ਆਂਦਰਾਂ ਦੀ ਵੱਟੀ ਪਾ ਕੇ ਇਸ ਹਿੰਦੂ ਧਰਮ ਦੇ ਦੀਵੇ ਨੂੰ ਜਗਦਾ ਰੱਖਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਨ, ਉਹਨਾਂ ਦੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰਮੁਖ ਪੰਥ ਸੁਹਾਵੜਾ, ਧੰਨ ਗੁਰੂ ਧੰਨ ਗੁਰੂ ਪਿਆਰੇ। ਤਿੰਨਾਂ ਗੁਰਸਿੱਖਾਂ ਦੀ ਔਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ।
ਔਰ ਜੋ ਹੁਣ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੈ। ਸਰਸਾ ਨਦੀ ਤੇ ਭਿਆਨਕ ਜੰਗ ਹੁੰਦਾ ਹੈ। ਸਰਸਾ ਨਦੀ ਤੇ ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਮਾਤਾਵਾਂ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਇਹ ਦਿੱਲੀ ਦੀ ਧਰਤੀ ਵੱਲ ਨੂੰ ਚਾਲੇ ਪਾ ਦਿੰਦੇ ਨੇ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਇਹ ਸਰਹੰਦ ਵੱਲ ਨੂੰ ਚਾਲੇ ਪਾ ਦਿੰਦੇ ਨੇ। ਧੰਨ ਕਲਗੀ ਵਾਲੇ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਤੇ ਕੋਈ ਗੁਰੂ ਕੇ ਸਿੱਖ ਇਹ ਚਮਕੌਰ ਦੇ ਮੈਦਾਨੇ ਅੰਦਰ ਜਾ ਕੇ ਉੱਥੇ ਬੜਾ ਭਾਰੀ ਜੰਗ ਹੁੰਦਾ ਹੈ। ਅਨੰਦਪੁਰ ਸਾਹਿਬ ਨੂੰ ਘੇਰਾ ਕਿਉਂ ਪੈਂਦਾ ਹੈ? ਅੱਜ ਵੀ ਤੁਸੀਂ ਵੇਖੋ, ਕੋਈ ਵੀ ਜਿਹੜਾ ਰਾਜਾ ਹੈ ਨਾ, ਉਹ ਨਹੀਂ ਚਾਹੁੰਦਾ ਕਿ ਕੋਈ ਹੋਰ ਪਰਜਾ ਦੇ ਵਿੱਚੋਂ ਜਾਂ ਕੋਈ ਹੋਰ ਮੇਰੇ ਸਾਹਮਣੇ ਕੋਈ ਗੱਲ ਕਰਨ ਵਾਲਾ ਜਾਂ ਪਰਜਾ ਨੂੰ ਜਾਗਰੂਕ ਕਰਨ ਵਾਲਾ ਪੈਦਾ ਹੋਵੇ, ਕਿਉਂਕਿ ਕੋਈ ਵੀ ਜੇ ਕੋਈ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦਾ ਹੈ ਤੇ ਉਹ ਜ਼ਾਲਮ ਸਰਕਾਰਾਂ ਨੂੰ ਭਾਉਂਦਾ ਨਹੀਂ ਹੈ ਵੀ ਇਹ ਤੇ ਕਿਤੇ ਕ੍ਰਾਂਤੀ ਲਿਆਏਗਾ, ਬਗਾਵਤ ਬੜੀ ਹੋ ਜਾਏਗੀ। ਹਿੰਦੁਸਤਾਨ ਦੀ ਜਿਹੜੀ ਜਨਤਾ ਹੈ ਨਿਮਾਣੀ ਲਤਾੜੀ, ਮੁਗਲਾਂ ਨੇ ਇਹਦੇ ਤੇ ਬੜੇ ਜ਼ੁਲਮ ਕੀਤੇ, ਤੁਸੀਂ ਇਤਿਹਾਸ ਪੜ੍ਹਦੇ ਹੋ। ਹਿੰਦੂ ਮੰਦਰ ਢਾਏ ਜਾਂਦੇ ਨੇ, ਕੋਈ ਆਪਣੀ ਰੀਤੀ ਰਿਵਾਜਾਂ ਅਨੁਸਾਰ ਆਪਣੇ ਧਰਮ ਦੇ ਕਾਜ ਨਹੀਂ ਕਰ ਸਕਦਾ, ਆਪਣੇ ਬੱਚਿਆਂ ਦੇ ਵਿਆਹ ਆਪਣੀ ਰੀਤੀ ਅਨੁਸਾਰ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਜੇ ਕੋਈ ਚੜ੍ਹਾਈ ਕਰ ਜਾਂਦਾ ਤੇ ਅੰਤਿਮ ਸੰਸਕਾਰ ਵੀ ਆਪਣੀ ਰੀਤੀ ਰਿਵਾਜਾਂ ਅਨੁਸਾਰ ਨਹੀਂ ਕਰ ਸਕਦਾ। ਪਰ ਜਿਨ੍ਹਾਂ ਰਾਜਿਆਂ ਨੇ ਹਿੰਦੂ ਜਨਤਾ ਨੂੰ ਜਾਂ ਆਪਣੀ ਜਨਤਾ ਦੀ ਰਾਖੀ ਕਰਨੀ ਸੀ, ਉਹਨਾਂ ਨੂੰ ਆਜ਼ਾਦ ਕਰਨਾ ਸੀ, ਉਹਨਾਂ ਨੂੰ ਇੱਕ ਆਜ਼ਾਦ ਰਸਤਾ ਦੇਣਾ ਸੀ ਜਾਂ ਆਜ਼ਾਦ ਸਾਮਰਾਜ ਦੇਣਾ ਸੀ, ਪਰ ਉਹ ਰਾਜੇ ਵੀ ਆਪਣੀ ਐਸ਼ੋ ਇਸ਼ਰਤ ਵਿੱਚ ਇੰਨੇ ਕੁ ਖਚਿਤ ਹੋ ਗਏ ਕਿ ਉਹਨਾਂ ਰਾਜਿਆਂ ਦੀ ਵੀ ਜ਼ਮੀਰ ਬਣ ਗਈ, ਜ਼ਮੀਰ ਮਰ ਗਈ, ਕੇਵਲ ਆਪਣੇ ਐਸ਼ੋ ਇਸ਼ਰਤ ਵਿੱਚ ਹੀ ਉਹ ਗਲਤਾਨ ਹੋ ਗਏ, ਪਰ ਜਨਤਾ ਵੱਲ ਕਿਸੇ ਦਾ ਖਿਆਲ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ ਸੰਸਾਰ ਅੰਦਰ ਧਰਮ ਦਾ ਝੰਡਾ ਉੱਚਾ ਕਰਨ ਵਾਸਤੇ ਆ, ਜ਼ੁਲਮ ਦਾ ਨਾਸ਼ ਕਰਨ ਵਾਸਤੇ ਆ, ਧਰਮ ਦਾ ਪ੍ਰਕਾਸ਼ ਕਰਨ ਵਾਸਤੇ ਆ। ਕਲਗੀ ਵਾਲੇ ਪਾਤਸ਼ਾਹ ਦੀ ਤੁਸੀਂ ਬਾਣੀ ਪੜ੍ਹ ਕੇ ਵੇਖੋ, ਸਾਹਿਬ ਕਹਿੰਦੇ ਨੇ, ਹਮ ਇਹ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ। ਕਿ ਸਾਡਾ ਜਨਮ ਹੀ ਸੰਸਾਰ ਅੰਦਰ, ਸਾਡੇ ਆਉਣ ਦਾ ਮਨੋਰਥ ਹੀ ਸੰਸਾਰ ਅੰਦਰ ਇਹ ਹੈ ਕਿ ਧਰਮ ਨੂੰ ਚਲਾਉਣਾ ਹੈ, ਧਰਮ ਨੂੰ ਚੱਲਦਾ ਰੱਖਣਾ ਹੈ, ਕਿਉਂਕਿ ਧਰਮ ਵਿੱਚ ਕੜੋਤ ਆ ਗਈ, ਧਰਮ ਨੂੰ ਚੱਲਦਾ ਰੱਖਣਾ ਹੈ। ਭਾਵ ਧਰਮ ਕੀ ਸਿਖਾਉਂਦਾ ਹੈ? ਪਿਆਰ ਸਿਖਾਉਂਦਾ ਹੈ। ਧਰਮ ਨਫ਼ਰਤ ਨਹੀਂ ਸਿਖਾਉਂਦਾ, ਧਰਮ ਸਾਰਿਆਂ ਨਾਲ ਪਿਆਰ ਸਿਖਾਉਂਦਾ ਹੈ। ਤੇ ਧਰਮ ਨੂੰ ਚੱਲਦਾ ਰੱਖਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਅਸੀਂ ਸੰਸਾਰ ਅੰਦਰ ਆਏ। ਜਿਵੇਂ ਅੱਜ ਮਹਾਰਾਜ ਜੀ ਨੇ ਹੁਕਮਨਾਮਾ ਬਖਸ਼ ਕੀਤਾ ਨਾ, ਭਗਤਾਂ ਦੀ ਸਦਾ ਤੂੰ ਰੱਖਦਾ ਬੰਦੀ, ਧੁਰ ਤੂੰ ਰੱਖਦਾ ਆਇਆ। ਤੇ ਗੁਰੂ ਗੋਬਿੰਦ ਸਿੰਘ ਵੀ ਇਹ ਪਾਤਸ਼ਾਹ ਕਹਿੰਦੇ ਨੇ, ਧਰਮ ਚਲਾਵਣ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ।
ਯਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨੁ। ਕਹਿਣ ਲੱਗੇ, ਸਾਧੂ ਜਨੋ, ਰੱਬੀ ਪਿਆਰਿਆਂ ਨੂੰ ਸਹਾਰਾ ਦੇਣ ਵਾਸਤੇ ਤੇ ਧਰਮ ਨੂੰ ਚਲਾਉਣ ਵਾਸਤੇ ਸਾਡਾ ਸੰਸਾਰ ਅੰਦਰ ਆਗਮਨ ਹੋਇਆ। ਇਸ ਜ਼ੁਲਮ ਦੇ ਜੂਲੇ ਨੂੰ ਲਾਹੁਣ ਵਾਸਤੇ, ਇੱਕ ਆਜ਼ਾਦ ਰਾਜ ਬਖਸ਼ਿਸ਼ ਕਰਨ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹਿਮਾਚਲ ਦੇ ਅੰਦਰ ਸਥਾਨ ਹੈ ਜਿਹਨੂੰ ਰਵਾਲਸਰ ਦਾ ਸਥਾਨ ਕਹਿੰਦੇ ਆ, ਉੱਥੇ ਪਾਤਸ਼ਾਹ ਜੀ ਨੇ ਇੱਕ ਬੜਾ ਵੱਡਾ ਭਾਰੀ ਇਕੱਠ ਕੀਤਾ। ਹਿੰਦੂ ਰਾਜਿਆਂ ਨੂੰ ਵੀ ਉੱਥੇ ਸੱਦਾ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉੱਥੇ ਇੱਕ ਤਕਰੀਰ ਕੀਤੀ। ਕਹਿਣ ਲੱਗੇ ਹਿੰਦੂ ਰਾਜਿਆਂ ਨੂੰ ਵੀ ਆਓ, ਸਾਡਾ ਸਾਥ ਦਿਓ, ਆਪਾਂ ਰਲ ਮਿਲ ਕੇ ਗੁਲਾਮੀ ਦਾ ਜਿਹੜਾ ਜੂਲਾ ਹੈ ਨਾ, ਇਹ ਜਿਹੜਾ ਜ਼ੁਲਮੀ ਰਾਜ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਕੁਰਬਾਨੀ ਦੇ ਨਾਲ ਜਿਹਦੀਆਂ ਜੜ੍ਹਾਂ ਖੋਖਲੀਆਂ ਹੋ ਚੁੱਕੀਆਂ ਨੇ, ਹੁਣ ਇਹਦਾ ਨਾਸ਼ ਕਰਨ ਵਾਸਤੇ ਬਹੁਤਾ ਜ਼ਿਆਦਾ ਸਮਾਂ ਨਹੀਂ ਲੱਗੇਗਾ। ਆਓ ਰਲ ਮਿਲ ਕੇ ਆਪਾਂ ਸਾਰੇ ਹੰਭਲਾ ਮਾਰਦੇ ਹਾਂ, ਤੁਸੀਂ ਸਾਡਾ ਸਾਥ ਦਿਓ ਤੇ ਜ਼ੁਲਮ ਦਾ ਜਿਹੜਾ ਜੂਲਾ ਹੈ ਨਾ, ਇਹਦੇ ਤੋਂ ਜਨਤਾ ਨੂੰ ਮੁਕਤ ਕਰੀਏ। ਆਪਾਂ ਸਾਰੇ ਇੱਕੋ ਝੰਡੇ ਹੇਠਾਂ ਇਕੱਠੇ ਹੋ ਕੇ, ਉਸ ਪ੍ਰਮਾਤਮਾ ਦੀ ਛਤਰ ਛਾਇਆ ਹੇਠਾਂ ਇਕੱਤਰਿਤ ਹੋ ਕੇ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜ਼ੁਲਮੀ ਰਾਜ ਤੋਂ ਨਿਜਾਤ ਪਾਈਏ। ਸਾਰੇ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਕੇ ਖਾਲਸਾ ਰੂਪ ਹੋ ਕੇ ਤੇ ਇਸ ਜ਼ੁਲਮ ਦਾ ਨਾਸ਼ ਕਰੀਏ। ਤੇ ਪਹਾੜੀ ਰਾਜਿਆਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਵੀ ਤੁਸੀਂ ਤੇ ਸਾਰਿਆਂ ਨੂੰ ਇੱਕ ਕਰ ਦਿੱਤਾ ਏ, ਅਸੀਂ ਉੱਚੀ ਜਾਤੀ ਵਾਲੇ ਆ, ਤੁਸੀਂ ਕਹਿੰਦੇ ਆ ਵੀ ਆਹ ਜਿਹੜੇ ਨੀਵੀਂ ਜਾਤੀ ਵਾਲੇ ਨੇ ਇਹਨਾਂ ਦੇ ਨਾਲ ਬੈਠ ਕੇ ਪ੍ਰਸ਼ਾਦਾ ਛਕੋ, ਇਹਨਾਂ ਵਿੱਚ ਤੇ ਵੱਡਿਆਂ ਦੇ ਵਿੱਚ ਕੋਈ ਫਰਕ ਨਹੀਂ। ਸਾਨੂੰ ਇਹ ਗੱਲ ਮਨਜ਼ੂਰ ਨਹੀਂ, ਜੇ ਸਾਡੇ ਵਾਸਤੇ ਵੱਖਰਾ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰ ਸਕਦੇ ਤੇ ਅਸੀਂ ਤੁਹਾਡੀ ਰਹਿਨੁਮਾਈ ਹੇਠ ਇਸ ਧਰਮ ਯੁੱਧ ਵਿੱਚ ਹਿੱਸਾ ਲੈ ਸਕਦੇ ਹਾਂ, ਜੇ ਸਾਡੇ ਵਾਸਤੇ ਵੱਖਰਾ ਅੰਮ੍ਰਿਤ ਤਿਆਰ ਕਰੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਇਹੀ ਤੇ ਵਿੱਥਾਂ ਮੇਟਣ ਵਾਸਤੇ ਸਾਨੂੰ ਪ੍ਰਮਾਤਮਾ ਨੇ ਸੰਸਾਰ ਅੰਦਰ ਭੇਜਿਆ ਹੈ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਇੱਕ ਪ੍ਰਮਾਤਮਾ ਦੀ ਜੋਤ ਆ, ਇੱਕ ਪ੍ਰਮਾਤਮਾ ਦੀ ਸਾਰੀ ਔਲਾਦ ਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਾਰਿਆਂ ਦਾ ਪਿਤਾ ਇੱਕ ਹੈ, ਇੱਕ ਪਿਤਾ ਦੀ ਸਾਰੀ ਔਲਾਦ ਨੇ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਅਖੁੱਟ ਭੰਡਾਰਾ। ਉਹ ਜਿਹੜਾ ਬਾਪ ਆ ਸਾਰਿਆਂ ਦਾ ਸਾਂਝਾ, ਸਾਰੇ ਉਸ ਪਿਤਾ ਦੀ ਔਲਾਦ ਆ।